ਨੂਰਪੁਰ ਬੇਦੀ ਰੋਪੜ ਮੁੱਖ ਮਾਰਗ ਤੇ ਅੱਜ ਰਾਤੀ ਹੋਈ ਵੱਡੀ ਚੋਰੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਚੋਰਾਂ ਨੇ ਚੋਰੀ ਕੀਤੀ। ਤੇ ਆ ਮੇਰੇ ਤੁਸੀਂ ਸਾਹਮਣੇ ਦੇਖ ਸਕਦੇ ਆ, ਆਹ ਰੋਡ, ਮੇਨ ਰੋਡ ਦੇਖ ਸਕਦੇ ਹੋ ਤੇ ਸਾਹਮਣੇ ਆਹ ਦੁਕਾਨ ਦੇਖ ਸਕਦੇ ਹੋ। ਇੱਥੇ ਇੱਕ ਨਾ ਬੜੀ ਦੇਖਣ ਵਾਲੀ ਗੱਲ ਇਹ ਆਇਆ ਕਰਦੀ ਵੀ ਨਾਲ ਦੀ ਦੁਕਾਨ 'ਚ ਤਾਂ ਉਹਨੇ ਬੈਟਰੀਆਂ ਚੋਰੀਆਂ ਕੀਤੀਆਂ ਕੀਤੀਆਂ ਏ, ਸਿਰਫ ਆਹ ਨਾਲ ਵਾਲੀ ਦੁਕਾਨ ਦਾ ਸ਼ਟਰ ਕਿਉਂ ਤੋੜਿਆ, ਉਹ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਅੱਜ ਤੁਹਾਨੂੰ ਦਿਖਾਉਂਦੇ ਆ, ਸਿਰਫ ਇੱਥੇ ਨਾ DVR ਪੱਟਿਆ ਉਹਨੇ। ਅੱਜ ਤੁਹਾਨੂੰ ਦੱਸਦੇ ਹਾਂ ਕਿੱਥੋਂ ਕਿੱਦਾਂ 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 ਪੱਟਿਆ। ਪਹਿਲਾਂ ਸ਼ਟਰ ਪੱਟਿਆ, ਬਲਕਿ ਇੱਥੇ ਚੋਰੀ ਨਹੀਂ ਕੀਤੀ, ਇੱਕ ਚੀਜ਼ ਨਹੀਂ ਛੇੜੀ। ਸ਼ਟਰ ਪੱਟਿਆ, ਸ਼ਟਰ ਪੱਟਣ ਦੇ ਬਾਅਦ ਅੰਦਰ ਆਏ, ਐਸੇ ਰਸਤੇ ਆਏ। ਤਕਨੀਕੀ ਜਾਣਕਾਰ ਹੈ, ਸਭ ਕੁਝ ਪਤਾ ਵੀ CCTV ਕਿੱਥੇ ਕਿੱਥੇ ਲੱਗਿਆ ਵਾ। ਪੂਰੀ ਰੇਕੀ ਕੀਤੀ ਗਈ ਇਸ ਦੁਕਾਨ ਦੀ। ਤੇ ਇੱਥੋਂ ਉੱਤੋਂ ਆ ਕੇ ਉੱਤੇ ਦਿਖਾ ਕੈਮਰਾਮੈਨ, ਉੱਤੇ ਆ ਕੇ ਤੁਸੀਂ ਦੇਖ ਸਕਦੇ ਹੋ, ਉੱਥੋਂ DVR ਪੱਟ ਕੇ ਲੈ ਕੇ ਗਏ। ਬਲਕਿ ਇਹ ਫਰਨੀਚਰ ਦੀ ਦੁਕਾਨ ਹੈ, ਇਹਨਾਂ ਦੀ ਇੱਕ ਵੀ ਚੀਜ਼ ਨਹੀਂ ਛੇੜੀ ਵੀ। ਹਾਂ, ਗੱਦਿਆਂ ਤੇ ਪੈਰ ਲੱਗੇ ਹੋਏ ਜ਼ਰੂਰ ਆਏ, ਸੋਫੇ ਰੱਖ ਆ, ਗੱਦੇ ਜਿਹੜੇ ਉੱਤੇ ਲੱਗੇ ਨਾ, ਇਹਦੇ ਉੱਤੇ ਪੈਰ ਜ਼ਰੂਰ ਆਏ ਵੀ ਉਹਦੇ ਨਾਲ। ਉੱਥੋਂ ਵੀ ਕੈਮਰੇ ਪੱਟ ਕੇ ਲੈ ਗਏ। ਇਸ ਦੁਕਾਨ ਤੇ ਚੋਰੀ ਕੁਝ ਨਹੀਂ ਕੀਤਾ। ਚੋਰੀ ਤਾਂ ਨਹੀਂ ਕੀਤੀ? ਤੁਸੀਂ ਸਿਰਫ DVR ਪੱਟਿਆ। ਬਿਲਕੁਲ ਨਾ ਨਾਲ ਦੁਕਾਨ ਲੱਗਦੀ, ਤੁਸੀਂ ਦੇਖ ਸਕਦੇ, ਇਹਦਾ ਸ਼ਟਰ ਪੱਟ ਕੇ ਨਾ ਸਮਾਨ ਨਹੀਂ ਚੋਰੀ ਕੀਤਾ ਇੱਥੋਂ, ਇੱਥੇ DVR ਚੋਰੀ ਕੀਤਾ ਉਹਨੇ। ਸ਼ਾਤਰ ਚੋਰ ਹੈ, ਪੂਰਾ ਦਿਮਾਗੀ ਚੋਰ ਹੈ, ਪੜ੍ਹੇ ਲਿਖੇ ਹੈ। ਸਿਰਫ ਔਰ ਸਿਰਫ CCTV ਦੇ ਉੱਪਰੋਂ ਕਰਤੇ ਤੇ DVR ਇਹਦਾ ਪੱਟ ਕੇ ਲੈ ਗਏ ਸਪੈਸ਼ਲ ਵੀ ਨਾਲ ਦੀ ਦੁਕਾਨ ਵਾਲੇ ਦੀ ਰਿਕਾਰਡਿੰਗ ਆਏ ਜਾਣੀ ਨਾ। CCTV with DVR ਪੱਟ ਕੇ ਲੈ ਗਏ। ਤਾਂ ਹੀ ਮੈਂ ਕਹਿੰਦਾ ਹੁੰਦਾ ਸਾਈਡ ਤੇ ਲਗਾਓ ਇਹਨੂੰ। ਨੂਰਪੁਰ ਬੇਦੀ ਰੂਪਨਗਰ ਮੁੱਖ ਮਾਰਗ ਤੇ ਪੈਂਦੀ ਹੈ ਦੁਕਾਨ।
ਹਾਂਜੀ ਹਾਂਜੀ ਹਾਂਜੀ, ਉਹਦੇ ਕਰਕੇ ਜ਼ਿਆਦਾ ਨਹੀਂ ਮੋਰ ਤਾਂ ਸਮਾਨ ਕੱਢਣਾ ਬਹੁਤ ਔਖਾ ਹੋਣਾ ਤਾਂ।
ਖਾਨੇ ਦੇਖ ਲਓ ਖਾਲੀ, ਟੋਟਲ ਖਾਨੇ
ਥੋੜਾ ਕਾਗਜ਼ ਚੱਕ ਕੇ ਸਾਰਾ ਪੱਟੇ ਹੋਏ ਗੱਲੇ ਗੁੱਲੇ ਵਗੈਰਾ ਜੀ ਨੇ।
ਹੈ ਹੀ।
ਅੱਛਾ, ਜਿੰਨਾ ਸਾਰਾ ਸਮਾਨ ਦਾ ਗੱਲੇ ਗੁੱਲੇ ਵਗੈਰਾ ਸਾਰਾ ਕਾਗਜ਼ ਪੱਤਰ ਸਾਰੇ ਫਰੋਲੇ ਹੋਏ ਜੀ।
ਇਹ ਸਾਰੇ ਫਰੋਲੇ ਵੇ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਾਫੀ ਖਲਾਰਾ ਪਾਇਆ ਵਾ ਹੈ।
ਇਹ ਤਾਂ ਕਾਫੀ ਚੱਕਤਾ ਜੀ, ਬਹੁਤ ਜ਼ਿਆਦਾ ਹੋਇਆ ਜੀ।
ਆਈਡੀਆ ਭਰਾ ਮੇਰਿਆ, ਕਿੰਨਾ ਕੁ ਟਾਈਮ ਹੋ ਗਿਆ ਦੁਕਾਨ ਕਰਦਿਆਂ ਨੂੰ?
2 ਸਾਲ ਹੋ ਗਏ ਜੀ।
2 ਸਾਲ ਹੋ ਗਏ। ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਲਗਭਗ ਜੀ 8 ਔਰ 10 ਦੇ ਵਿੱਚ ਵਿੱਚ ਹੈ ਜੀ, 8 ਤੋਂ ਮਤਲਬ ਉੱਪਰ ਹੀ ਹੈ ਜੀ।
8 ਤੋਂ ਉੱਪਰ। ਮਾਲਕ ਹੈ ਤੁਸੀਂ ਦੁਕਾਨ ਦੇ?
ਹਾਂਜੀ ਹਾਂਜੀ, ਬਲਜੀਤ ਕੁਮਾਰ ਜੀ।
ਤੁਹਾਡਾ ਨਾਮ ਕੀ ਹੁੰਦਾ? ਬਲਜੀਤ ਜੀ, 8-10 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਅੱਛਾ, ਪਹਿਲਾਂ ਉਹ ਨਹੀਂ ਦੱਸਿਓ ਮੈਨੂੰ, ਉਹ ਸਾਹਮਣੇ ਪੱਟਿਆ ਹੈ।
ਪਹਿਲਾਂ ਜੀ ਮਤਲਬ ਹੁਣ ਅਸੀਂ ਥੋੜੀ ਦੇਖੀ, ਸੀਸੀਟੀਵੀ ਦੇਖੀ ਜੀ, ਲਗਭਗ ਦੇਖੀ ਜਾਂ ਤੁਸੀਂ ਆਏ।
ਹਾਂ।
ਇੱਕ ਗੱਡੀ ਆਈ, ਮਤਲਬ ਛੋਟਾ ਸੀ, ਉਹ ਸਾਹਮਣੇ ਖੜਾ ਜਾ ਕੇ।
ਠੀਕ ਹੈ।
ਪਰਲੀ ਸਾਈਡ ਜੀ।
ਠੀਕ ਹੈ।
ਇੱਕ ਬੰਦਾ ਕੁੱਤੇ ਉੱਤਰ ਕੇ ਨਾ ਕ੍ਰੋਸ ਕਰਕੇ ਆਇਆ ਜੀ।
ਠੀਕ ਹੈ।
ਠੀਕ ਹੈ, ਉਹਨੇ ਜੈਕ ਲਾ ਕੇ ਆਹ ਸ਼ਟਰ ਪਹਿਲਾਂ ਪੱਟਿਆ ਜੀ।
ਅੱਛਾ, ਸੀਸੀਟੀਵੀ ਚ ਆਇਆ ਇਹ?
ਹਾਂ, ਸੀਸੀਟੀਵੀ ਥੋੜੀ ਦੇਖੀ ਜੀ, ਮਤਲਬ ਜੋ ਅਸੀਂ ਬਾਤ ਬਣਾਇਆ ਤਾ ਇਹ ਪੱਟ ਕੇ ਜੀ ਬੰਦਾ ਅੰਦਰ ਵੜਿਆ।
ਠੀਕ ਹੈ, ਠੀਕ ਹੈ। ਠੀਕ ਹੈ।
ਜਾਂ ਦੂਜੇ ਪਾਸੇ ਗੱਡੀ ਦੂਸਰੇ ਪਾਸੇ ਲੈਣਾ ਜੀ, ਤੇ ਉੱਥੇ ਜਾ ਕੇ ਆਹ ਜਿਹੜਾ ਗੇਟ ਹੈਗਾ, ਇੱਥੇ ਲੋਕ ਤਾਂ ਲੋਕਾਂ ਨੇ ਖੋਲ ਕੇ ਪੱਟ ਕੇ ਤੇ ਖੋਲਤਾ ਜੀ।
ਠੀਕ ਹੈ।
ਫਿਰ ਗੱਡੀ ਲਾ ਕੇ ਪਿੱਛਾ, ਫਿਰ ਉਹਨੂੰ ਸਾਰਾ ਸਮਾਨ ਖੋਲਿਆ ਜੀ।
ਠੀਕ।
ਕੈਮਰੇ ਲੱਗੇ ਹੋਏ ਤੇ ਜੀ, ਡੀਵੀਆਰ ਵਗੈਰਾ ਪੱਟ ਕੇ ਲੈ ਗਏ ਸਾਰਾ ਕੁਝ।
ਠੀਕ ਹੈ। ਅੱਛਾ, ਡੀਵੀਆਰ ਲੈ ਕੇ ਪੱਟ।
ਡੀਵੀਆਰ ਪੱਟ ਕੇ, ਕੈਮਰੇ ਤੋੜ ਕੇ ਜੀ, ਮਤਲਬ ਮੋਹਰਾਂ ਨੂੰ ਪੱਟ ਕੇ ਲੈ ਗਏ ਜੀ।
ਅੱਛਾ, ਯਾਨੀ ਕਿ 8-10 ਲੱਖ ਰੁਪਏ ਦੇ ਤਕਰੀਬਨ ਨੁਕਸਾਨ ਹੋ ਗਿਆ।
ਹਾਂਜੀ, ਸਪਲਾਈ ਕਰਕੇ ਸਾਰਾ ਸਮਾਨ ਅਸੀਂ ਇੱਥੇ ਰੱਖ ਲਿਆ ਜੀ।
ਕੋਈ ਨਾਕਾ ਨੁੱਕਾ ਹੈ ਹੀ ਨਹੀਂ ਹੈ ਪੁਲਿਸ ਦਾ ਆਲੇ ਦੁਆਲੇ? ਕੋਈ ਬੰਦਾ ਰਾਤ ਨੂੰ ਪੁੱਛ ਗਿੱਛ ਹੈ ਹੀ ਨਹੀਂ ਹੈ, ਮੈਨੂੰ ਲੱਗਦਾ ਹੈ ਨਹੀਂ ਹੈ।
ਗੱਲ ਹੋਈ ਸੀ ਕਲਮਾ ਮੋੜ ਦੱਸਿਆ, ਕਹਿੰਦੇ ਉੱਧਰ ਹੈਗਾ ਤਾ ਜੀ। ਉੱਧਰ ਉੱਧਰ ਹੈਗਾ ਤਾ ਜੀ, ਪਰ ਉੱਧਰ ਉੱਧਰ ਗੱਡੀ ਗਈ ਨਹੀਂ ਹੋਣੀ ਜੀ ਉੱਧਰ।
ਨੁਕਸਾਨ ਜ਼ਿਆਦਾ ਉੱਧਰ ਹੈਗਾ ਨਾਕਾ ਰਾਤ ਦੇ। ਚਲੋ, SHO ਸਾਹਿਬ ਆਲੇ।
ਹਾਲੇ ਜੀ।
ਠੀਕ ਹੈ ਜੀ। ਦੇਖ ਲਓ ਭਰਾਵਾ ਮੇਰਿਆ ਚੋਰਾਂ ਦਾ ਹਾਲ। ਆ ਪਿੱਛੇ ਰਸਤਾ
ਉਹਨਾਂ ਪਿੱਛੇ ਆ ਕੇ ਪਿੱਛੇ ਖੋਲ ਕੇ ਵੀ ਪਿੱਛੇ ਨੂੰ ਗੱਡੀ ਗਈ ਜੀ।
ਆ ਪਿੱਛੇ ਨੂੰ ਦੁਕਾਨ ਦਾ ਰਸਤਾ ਹੈ ਜੀ, ਯਾਨੀ ਕਿ ਦੋਨਾਂ ਪਾਸਿਆਂ ਨੂੰ ਹੈ। ਆਏ ਸਾਹਮਣੇ ਸ਼ਟਰ ਪੱਟਿਆ, ਸ਼ਟਰ ਪੱਟ ਕੇ ਆਹ ਦਰਵਾਜ਼ਾ ਪੱਟਿਆ, ਇਹ ਦਰਵਾਜ਼ਾ ਪੱਟ ਕੇ ਅਨੁਮਾਨ
ਆ ਵੀ ਤੋੜਿਆ ਦਰਵਾਜ਼ਾ? ਆ ਵੀ ਦਰਵਾਜ਼ਾ ਤੋੜਿਆ?
ਇਹ ਖੋਲੇ ਅੰਦਰ ਲੱਗਿਆ ਹੋਇਆ ਲੋਕੀ ਦਾ।
ਹੂੰ।
ਅੱਛਾ, ਅੰਦਰ।